ਘੱਟੋ ਘੱਟ ਮੇਰੀ ਮੈਰਿਜ ਨੂੰ 10 ਸਾਲ ਹੋ ਗਏ ਨੇ ਜੀ। ਮੇਰਾ 7 ਸਾਲ ਬੇਟਾ, ਅਸੀਂ ਬਹੁਤ ਜਗ੍ਹਾ ਗਏ ਹਾਂ, ਸਾਡਾ ਨਹੀਂ ਹੋਇਆ। ਅਸੀਂ ਇੱਥੇ ਦਾ ਚਾਲੀਆ ਸੁੱਖਿਆ ਸੀਗਾ ਤਾਂ ਮੈਨੂੰ ਬੇਟੇ ਦੀ ਦਾਤ ਇੱਥੋਂ ਮਿਲੀ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ। ਤੇ ਉਸ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ, ਅੱਜ ਮੇਰਾ ਖੁਦ ਦਾ ਸ਼ੋਰੂਮ ਹੈਗਾ, ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈਗਾ ਵਧੀਆ। ਵਾਹਿਗੁਰੂ ਬਾਬਾ ਜੀ ਦੀਪ ਸਿੰਘ ਨਾਲ ਸਭ ਕੁਝ ਸੈੱਟ ਹੈਗਾ ਸਾਡਾ।
ਵਾਹਿਗੁਰੂ ਜੀ, ਕਿੰਨਾ ਸ਼ੁਕਰ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਦੱਸ ਰਹੇ ਹੋ ਕਿ ਬੇਟਾ ਨਹੀਂ ਸੀ ਹੋ ਰਿਹਾ ਹੈ ਨਾ, ਕਾਫੀ ਜਗ੍ਹਾ ਜਾ ਕੇ ਦੇਖਿਆ, ਪਰ ਇੱਥੇ ਸਿਰਫ ਇੱਕ 40 ਸੁੱਖਾਂ ਦੇ ਨਾਲ ਬਾਬਾ ਜੀ ਨੇ ਝੋਲੀ ਭਰਤੀ।
ਚਾਲੀਆ ਸੁੱਖਣ। ਵਾਹਿਗੁਰੂ, ਅਸੀਂ ਡਾਕਟਰ ਇੱਦਾਂ ਦਾ ਲੁਧਿਆਣੇ ਵਿੱਚ ਕੋਈ ਨਹੀਂ ਸੀਗਾ ਹਸਪੀਟਲ ਜਿਹੜਾ ਅਸੀਂ ਛੱਡਿਆ ਨਹੀਂ। ਅਸੀਂ ਹਾਰ ਚੁੱਕੇ ਸੀ, ਅਸੀਂ ਬਸ ਛੋੜ ਚੁੱਕੇ ਸੀ, ਆਸ ਸੀ ਕਿ ਹੁਣ ਡਾਕਟਰਾਂ ਕੋਲ ਜਾਣਾ ਹੀ ਨਹੀਂ ਅਸੀਂ ਕਦੀ। ਇੰਨੀ ਡਾਕਟਰੀ ਇਲਾਜ, ਇੰਨਾ ਕੁਝ, ਕੋਈ ਕਿੱਧਰ ਕਹਿੰਦਾ ਸੀ ਉੱਥੇ ਚਲੇ ਜਾਂਦੇ ਸੀ, ਕੋਈ ਕਿੱਧਰ ਕਹਿੰਦਾ ਕਿੱਧਰ ਚਲੇ ਜਾਂਦੇ ਸੀ ਅਸੀਂ। ਬਟ ਅਸੀਂ ਉਸ ਤੋਂ ਬਾਅਦ ਇੱਥੇ ਹੀ ਆਸ ਰੱਖੀ ਸੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚਾਲੀਆ ਸੁੱਖਿਆ ਸੀ ਕਿ ਚਾਲੀਆ ਸੁੱਖਿਆ। ਉਸ ਤੋਂ ਬਾਅਦ ਅਸੀਂ ਆ ਕੇ ਟੈਸਟ ਕਰਾਇਆ, ਸਾਡਾ ਪੋਜ਼ਿਟਿਵ ਰਿਜ਼ਲਟ ਆਇਆ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਅਸੀਂ ਤਾਂ ਬੜੇ ਚਿਰ ਤੋਂ ਆਉਂਦੇ ਹਾਂ, ਸਾਡਾ ਤਾਂ ਦਰ ਹੀ ਇਹੀ ਹੈਗਾ, ਅਸੀਂ ਹੋਰ ਕਿਤੇ ਜਾਈਦਾ ਹੀ ਨਹੀਂ, ਸਿਰਫ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹੀ ਆਈਦਾ। ਮੇਰਾ ਬੇਟਾ ਘੱਟੋ ਘੱਟ ਮੇਰੀ ਮੈਰਿਜ ਨੂੰ 10 ਸਾਲ ਹੋ ਗਏ ਨੇ ਜੀ। ਮੇਰਾ 7 ਸਾਲ ਬੇਟਾ, ਅਸੀਂ ਬਹੁਤ ਜਗ੍ਹਾ ਗਏ ਹਾਂ, ਸਾਡਾ ਨਹੀਂ ਹੋਇਆ। ਅਸੀਂ ਇੱਥੇ ਦਾ ਚਾਲੀਆ ਸੁੱਖਿਆ ਸੀਗਾ ਤਾਂ ਮੈਨੂੰ ਬੇਟੇ ਦੀ ਦਾਤ ਇੱਥੋਂ ਮਿਲੀ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ। ਤੇ ਉਸ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ, ਅੱਜ ਮੇਰਾ ਖੁਦ ਦਾ ਸ਼ੋਰੂਮ ਹੈਗਾ, ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈਗਾ ਵਧੀਆ। ਵਾਹਿਗੁਰੂ ਬਾਬਾ ਜੀ ਦੀਪ ਸਿੰਘ ਨਾਲ ਸਭ ਕੁਝ ਸੈੱਟ ਹੈਗਾ ਸਾਡਾ।
ਵਾਹਿਗੁਰੂ ਜੀ, ਕਿੰਨਾ ਸ਼ੁਕਰ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਦੱਸ ਰਹੇ ਹੋ ਕਿ ਬੇਟਾ ਨਹੀਂ ਸੀ ਹੋ ਰਿਹਾ ਹੈ ਨਾ, ਕਾਫੀ ਜਗ੍ਹਾ ਜਾ ਕੇ ਦੇਖਿਆ, ਪਰ ਇੱਥੇ ਸਿਰਫ ਇੱਕ 40 ਸੁੱਖਾਂ ਦੇ ਨਾਲ ਬਾਬਾ ਜੀ ਨੇ ਝੋਲੀ ਭਰਤੀ।
ਚਾਲੀਆ ਸੁੱਖਣ। ਵਾਹਿਗੁਰੂ, ਅਸੀਂ ਡਾਕਟਰ ਇੱਦਾਂ ਦਾ ਲੁਧਿਆਣੇ ਵਿੱਚ ਕੋਈ ਨਹੀਂ ਸੀਗਾ ਹਸਪੀਟਲ ਜਿਹੜਾ ਅਸੀਂ ਛੱਡਿਆ ਨਹੀਂ। ਅਸੀਂ ਹਾਰ ਚੁੱਕੇ ਸੀ, ਅਸੀਂ ਬਸ ਛੋੜ ਚੁੱਕੇ ਸੀ, ਆਸ ਸੀ ਕਿ ਹੁਣ ਡਾਕਟਰਾਂ ਕੋਲ ਜਾਣਾ ਹੀ ਨਹੀਂ ਅਸੀਂ ਕਦੀ। ਇੰਨੀ ਡਾਕਟਰੀ ਇਲਾਜ, ਇੰਨਾ ਕੁਝ, ਕੋਈ ਕਿੱਧਰ ਕਹਿੰਦਾ ਸੀ ਉੱਥੇ ਚਲੇ ਜਾਂਦੇ ਸੀ, ਕੋਈ ਕਿੱਧਰ ਕਹਿੰਦਾ ਕਿੱਧਰ ਚਲੇ ਜਾਂਦੇ ਸੀ ਅਸੀਂ। ਬਟ ਅਸੀਂ ਉਸ ਤੋਂ ਬਾਅਦ ਇੱਥੇ ਹੀ ਆਸ ਰੱਖੀ ਸੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚਾਲੀਆ ਸੁੱਖਿਆ ਸੀ ਕਿ ਚਾਲੀਆ ਸੁੱਖਿਆ। ਉਸ ਤੋਂ ਬਾਅਦ ਅਸੀਂ ਆ ਕੇ ਟੈਸਟ ਕਰਾਇਆ, ਸਾਡਾ ਪੋਜ਼ਿਟਿਵ ਰਿਜ਼ਲਟ ਆਇਆ। ਚਾਲੀਆ ਦੀ ਸਮਾਪਤੀ ਹੋਈ ਜਿਵੇਂ ਹੀ ਅਸੀਂ ਯਾਰ ਦੇਖ ਕਰਾਈ, ਉਸ ਤੋਂ ਬਾਅਦ ਜਾ ਕੇ ਸਾਡਾ ਪੋਜ਼ਿਟਿਵ ਰਿਪੋਰਟ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ?
ਬਹੁਤ ਸ਼ੁਕਰ ਹੈ ਜੀ ਗੁਰੂ ਪਿਤਾ ਦਾ, ਬਹੁਤ ਸ਼ੁਕਰ ਹੈ ਜੀ। ਜਿੰਨਾ ਕਰੀਏ ਓਨਾ ਘੱਟ ਆ ਜੀ, ਜਿੰਨਾ ਕਰੀਏ ਓਨਾ ਹੀ ਘੱਟ ਆ ਸਾਡੇ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਅਸੀਂ ਤਾਂ ਬੜੇ ਚਿਰ ਤੋਂ ਆਉਂਦੇ ਹਾਂ, ਸਾਡਾ ਤਾਂ ਦਰ ਹੀ ਇਹੀ ਹੈਗਾ, ਅਸੀਂ ਹੋਰ ਕਿਤੇ ਜਾਈਦਾ ਹੀ ਨਹੀਂ, ਸਿਰਫ ਵਾਹਿਗੁਰੂ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਹੀ ਆਈਦਾ। ਮੇਰਾ ਬੇਟਾ ਘੱਟੋ ਘੱਟ ਮੇਰੀ ਮੈਰਿਜ ਨੂੰ 10 ਸਾਲ ਹੋ ਗਏ ਨੇ ਜੀ। ਮੇਰਾ 7 ਸਾਲ ਬੇਟਾ, ਅਸੀਂ ਬਹੁਤ ਜਗ੍ਹਾ ਗਏ ਹਾਂ, ਸਾਡਾ ਨਹੀਂ ਹੋਇਆ। ਅਸੀਂ ਇੱਥੇ ਦਾ ਚਾਲੀਆ ਸੁੱਖਿਆ ਸੀਗਾ ਤਾਂ ਮੈਨੂੰ ਬੇਟੇ ਦੀ ਦਾਤ ਇੱਥੋਂ ਮਿਲੀ ਬਾਬਾ ਦੀਪ ਸਿੰਘ ਗੁਰਦੁਆਰੇ ਤੋਂ। ਤੇ ਉਸ ਤੋਂ ਬਾਅਦ ਮੈਂ ਜੌਬ ਕਰਦਾ ਸੀਗਾ, ਅੱਜ ਮੇਰਾ ਖੁਦ ਦਾ ਸ਼ੋਰੂਮ ਹੈਗਾ, ਮੇਰਾ ਖੁਦ ਦਾ ਆਪਣਾ ਬਿਜ਼ਨਸ ਹੈਗਾ ਵਧੀਆ। ਵਾਹਿਗੁਰੂ ਬਾਬਾ ਜੀ ਦੀਪ ਸਿੰਘ ਨਾਲ ਸਭ ਕੁਝ ਸੈੱਟ ਹੈਗਾ ਸਾਡਾ।
ਵਾਹਿਗੁਰੂ ਜੀ, ਕਿੰਨਾ ਸ਼ੁਕਰ ਕਰਦੇ ਹੋ, ਕਿਉਂਕਿ ਜਦੋਂ ਤੁਸੀਂ ਦੱਸ ਰਹੇ ਹੋ ਕਿ ਬੇਟਾ ਨਹੀਂ ਸੀ ਹੋ ਰਿਹਾ ਹੈ ਨਾ, ਕਾਫੀ ਜਗ੍ਹਾ ਜਾ ਕੇ ਦੇਖਿਆ, ਪਰ ਇੱਥੇ ਸਿਰਫ ਇੱਕ 40 ਸੁੱਖਾਂ ਦੇ ਨਾਲ ਬਾਬਾ ਜੀ ਨੇ ਝੋਲੀ ਭਰਤੀ।
ਚਾਲੀਆ ਸੁੱਖਣ। ਵਾਹਿਗੁਰੂ, ਅਸੀਂ ਡਾਕਟਰ ਇੱਦਾਂ ਦਾ ਲੁਧਿਆਣੇ ਵਿੱਚ ਕੋਈ ਨਹੀਂ ਸੀਗਾ ਹਸਪੀਟਲ ਜਿਹੜਾ ਅਸੀਂ ਛੱਡਿਆ ਨਹੀਂ। ਅਸੀਂ ਹਾਰ ਚੁੱਕੇ ਸੀ, ਅਸੀਂ ਬਸ ਛੋੜ ਚੁੱਕੇ ਸੀ, ਆਸ ਸੀ ਕਿ ਹੁਣ ਡਾਕਟਰਾਂ ਕੋਲ ਜਾਣਾ ਹੀ ਨਹੀਂ ਅਸੀਂ ਕਦੀ। ਇੰਨੀ ਡਾਕਟਰੀ ਇਲਾਜ, ਇੰਨਾ ਕੁਝ, ਕੋਈ ਕਿੱਧਰ ਕਹਿੰਦਾ ਸੀ ਉੱਥੇ ਚਲੇ ਜਾਂਦੇ ਸੀ, ਕੋਈ ਕਿੱਧਰ ਕਹਿੰਦਾ ਕਿੱਧਰ ਚਲੇ ਜਾਂਦੇ ਸੀ ਅਸੀਂ। ਬਟ ਅਸੀਂ ਉਸ ਤੋਂ ਬਾਅਦ ਇੱਥੇ ਹੀ ਆਸ ਰੱਖੀ ਸੀ ਕਿ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਚਾਲੀਆ ਸੁੱਖਿਆ ਸੀ ਕਿ ਚਾਲੀਆ ਸੁੱਖਿਆ। ਉਸ ਤੋਂ ਬਾਅਦ ਅਸੀਂ ਆ ਕੇ ਟੈਸਟ ਕਰਾਇਆ, ਸਾਡਾ ਪੋਜ਼ਿਟਿਵ ਰਿਜ਼ਲਟ ਆਇਆ।
40 ਸਮਾਪਤੀ ਹੋਈ, ਜਿਵੇਂ ਹੀ ਅਸੀਂ ਅਰਦਾਸ ਦੇਗ ਕਰਾਈ, ਉਸ ਤੋਂ ਬਾਅਦ ਜਾ ਕੇ ਸਾਡਾ ਪੋਜ਼ਿਟਿਵ ਰਿਪੋਰਟ।
ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ?
ਬਹੁਤ ਸ਼ੁਕਰ ਹੈ ਜੀ, ਗੁਰੂ ਪਿਤਾ ਦਾ ਬਹੁਤ ਸ਼ੁਕਰ ਹੈ ਜੀ। ਜਿੰਨਾ ਕਰੀਏ ਓਨਾ ਘੱਟ ਆ ਜੀ, ਜਿੰਨਾ ਕਰੀਏ ਓਨਾ ਹੀ ਘੱਟ ਆ ਸਾਡੇ।